ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ, ਅਸੀਂ ਤੁਹਾਨੂੰ ਇੰਨੀਆਂ ਵੋਟਾਂ ਕਹਿ ਕਹਿ ਕੇ ਪਵਾਈਆਂ ਕਿ ਸਾਡਾ ਬਦਲਾਵ ਹੋਊਗਾ। ਕੋਈ ਬਦਲਾਵ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਸਗੋਂ ਅਸੀਂ ਇੱਥੇ ਕੋਈ ਨਾ ਟਰੱਕ ਆਉਂਦਾ, ਨਾ ਟਰੱਕ ਦੇ ਮਕੈਨਿਕ ਵੀ ਵਿਹਲੇ ਬੈਠੇ ਹੋਏ ਆ, ਜੋ ਸਪੇਅਰ ਪਾਰਟ ਹੈ ਸਭ ਵਿਹਲਾ ਬੈਠਾ ਹੋਇਆ ਵਾ, ਕੋਈ ਰੁਪਈਏ ਦਾ ਕੰਮ ਨਹੀਂ ਹੈਗਾ। ਤੇ ਅਸੀਂ ਤੁਹਾਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੇਖੋ, ਘਰ ਦੇ ਕੰਮਾਂ ਨੂੰ ਛੱਡ ਕੇ ਤੇ ਥੋੜ੍ਹਾ ਪੰਜਾਬ ਵੱਲ ਧਿਆਨ ਦਿਓ। ਕਦੀ ਭਾਨੇ ਸਿੱਧੂ ਨੂੰ ਫੜ ਲਿਆ, ਕਦੀ ਅੰਮ੍ਰਿਤਪਾਲ ਨੂੰ ਫੜ ਲਿਆ। ਕਿਰਪਾ ਕਰਕੇ ਇਹਨਾਂ ਦਾ ਖਹਿੜਾ ਛੱਡੋ ਤੇ ਪੰਜਾਬ ਵੱਲ ਧਿਆਨ ਦਿਓ। ਇੰਨਾ ਕੰਮ ਬੁਰਾ ਹਾਲ ਹੈ ਪੰਜਾਬ ਦਾ ਕਿ ਕਿਤੇ ਕੋਈ ਕੰਮ ਨਹੀਂ ਹੈਗਾ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਵੇਖੋ, ਜਹਾਜ਼ਗੜ੍ਹ 'ਚ ਕਿਤੇ ਇੰਨੇ ਟਰੱਕ ਆਉਂਦੇ ਹੁੰਦੇ ਸੀ, ਕਿਤੇ ਇੱਕ ਗੱਡੀ ਨਹੀਂ, ਵਿਹਲੇ ਬੈਠੇ ਆ। 10-10 ਦਿਨ ਹੋ ਗਏ ਸਾਨੂੰ ਵਿਹਲੇ ਬੈਠਿਆਂ ਨੂੰ। ਤੇ ਕਿਰਪਾ ਕਰਕੇ ਸਾਡੀ ਗੱਲ ਵੱਲ ਧਿਆਨ ਦਿਓ। ਨਾਲੇ ਮੈਂ ਡਰਾਈਵਰ ਵੀਰ ਭਰਾਵਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਸਾਡੀ ਵੀਡੀਓ ਸ਼ੇਅਰ ਕਰੋ ਤੇ ਡਰਾਈਵਰ ਵੀਰਾਂ ਤੱਕ ਪਹੁੰਚਾਓ। ਗਾਂਹ ਡਰਾਈਵਰ ਵੀਰ ਭਗਵੰਤ ਮਾਨ ਤੱਕ ਪਹੁੰਚਾਉਣ ਕਿ ਸਾਡਾ ਕੋਈ ਕੰਮ ਨਹੀਂ ਚੱਲਣ ਡਿਆ, ਨਾ ਡਰਾਈਵਰਾਂ ਨੂੰ ਕੋਈ ਪੈਸਾ ਬਚਣ ਡਿਆ ਵਾ ਤੇ ਨਾ ਮਿਸਤਰੀਆਂ ਨੂੰ। ਮਿਸਤਰੀ ਵੀ ਵਿਹਲੇ ਬੈਠੇ ਹੋਏ ਆ। ਜਹਾਜ਼ਗੜ੍ਹ 'ਚ ਇੰਨੀ ਗੱਡੀ ਆਉਂਦੀ ਹੁੰਦੀ ਸੀ, ਜਿਹੜੀ ਇੱਕ ਵੀ ਗੱਡੀ ਹੁਣ ਇੱਥੇ ਵੜਦੀ ਨਹੀਂ ਆ, ਨਾ ਆਉਂਦੀ ਆ, ਕਿਉਂਕਿ ਡਰਾਈਵਰਾਂ ਕੋਲ, ਗੱਡੀਆਂ ਮਾਲਕਾਂ ਕੋਲ ਪੈਸਾ ਹੀ ਨਹੀਂ ਹੈਗਾ। ਇੱਕ ਤੇ ਇਹਨੇ ਕਰਤੀ ਰੇਤਾ ਬੰਦ। ਰੇਤਾ ਦਾ ਬੰਦ ਹੋਣ ਦੇ ਕਰਕੇ ਇੰਨਾ ਨੁਕਸਾਨ ਹੋਇਆ ਵਾ, ਸਿੰਗਲ ਮਾਲਕ ਤੇ ਉਹ ਹੀ ਮਰ ਗਿਆ ਵਾ। ਤੇ ਜੇ ਕਿਸੇ ਕੋਲ ਦੋ ਚਾਰ ਗੱਡੀਆਂ ਹੈਗੀਆਂ ਵਾ, ਉਹ ਉਹਦਾ ਉਦਾਂ ਨਹੀਂ ਕੋਈ ਖਲੋਤੀਆਂ ਰਹਿੰਦੀਆਂ 4-4, 5-5 ਦਿਨ, 6-6 ਦਿਨ। ਆਹ ਜਹਾਜ਼ਗੜ੍ਹ ਦੀ ਵੀਡੀਓ ਆ, ਇੰਨੇ ਬੁਰਾ ਹਾਲ ਹੈ ਮਿਸਤਰੀਆਂ ਦਾ, ਤੁਹਾਨੂੰ ਕੀ ਦੱਸੀਏ। ਇਸ ਕਰਕੇ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਭਗਵੰਤ ਮਾਨ ਤੱਕ ਪਹੁੰਚਾਇਓ ਤੇ ਕੋਈ ਕਾਰੋਬਾਰ ਵੱਲ ਸੋਚੇ, ਸਾਡੇ ਵੱਲ ਸੋਚੇ। ਇਸ ਕਰਕੇ ਹੀ ਵੀਰ ਜੀ ਬਹੁਤ ਧਿਆਨ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਨੂੰ ਵਾਰ-ਵਾਰ ਕਹਿਣਾ ਪੈਂਦਾ ਸਾਨੂੰ ਕਿ ਮੇਰੀ ਵੀਡੀਓ ਭਗਵੰਤ ਮਾਨ ਤੱਕ ਪਹੁੰਚਾਓ, ਭਗਵੰਤ ਮਾਨ ਨੂੰ ਵੀ ਪਤਾ ਲੱਗੇ ਕਿ ਇੱਕ ਆਮ ਮਿਸਤਰੀ ਇੰਨੇ ਦੁਖੀ ਹੋ ਗਏ ਆ, ਇੰਨੇ ਦੁਖੀ ਹੋ ਗਏ ਕਿ ਘਰ ਦੇ ਖਰਚੇ ਤੱਕ ਨਹੀਂ ਚੱਲਣ ਦਾ, ਕਿੱਦਾਂ ਕੰਮ ਚੱਲੂਗਾ, ਕਿੱਦਾਂ ਪੰਜਾਬ ਚੱਲੂਗਾ? ਤੁਸੀਂ ਕਹਿੰਦੇ ਸੀ ਕਿ ਅਸੀਂ ਇੰਨਾ ਕੰਮ ਚਲਾਵਾਂਗੇ, ਇੰਨਾ ਕੰਮ ਚਲਾਵਾਂਗੇ, ਬਾਕੀ ਕੋਈ ਹਾਲ ਨਹੀਂ ਆ, ਬੁਰੇ ਹਾਲ ਆ। ਵੇਖੋ ਹੁਣ ਤੁਸੀਂ ਕੀ ਕਰਦੇ ਜੋ। ਇਸ ਕਰਕੇ ਮੇਰੀ ਸਾਰੇ ਵੀਰਾਂ ਡਰਾਈਵਰਾਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਮਿਸਤਰੀਆਂ ਨੂੰ, ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਮਿਸਤਰੀ ਭਗਵੰਤ ਮਾਨ ਤੱਕ ਮੇਰੀ ਵੀਡੀਓ ਪਹੁੰਚਣੀ ਚਾਹੀਦੀ ਆ। ਵੇਖੋ, ਕੋਈ ਜਹਾਜ਼ਗੜ੍ਹ 'ਚ ਗੱਡੀ ਨਹੀਂ ਹੈਗੀ, ਕੋਈ ਵਿਹਲ ਆ ਪੂਰਾ, ਤੁਸੀਂ ਆਪ ਦੇਖ ਸਕਦੇ ਜੋ। ਵੇਖੋ, ਕਿਤੇ ਕੋਈ ਟਰੱਕ ਨਹੀਂ ਦੀਂਹਦਾ। ਕੀ ਕਰੀਏ, ਦੁਖੀ ਹੋ ਕੇ ਸਾਨੂੰ ਇਹ ਵੀਡੀਓ ਪਾਉਣੀ ਪੈਣ ਡਈ ਆ। ਤੇ ਕਿਰਪਾ ਕਰਕੇ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰਕੇ ਇਹਨੂੰ ਭਗਵੰਤ ਮਾਨ ਤੱਕ ਪਹੁੰਚਾਓ ਕਿ ਵੇਖੋ ਕੀ ਹਾਲ ਬਣਾਤਾ ਤੁਸੀਂ ਪੰਜਾਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।